ਇੱਕ ਵਾਰ ਫਿਰ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ। ਆਪਾਂ ਸੁਣ ਰਹੇ ਸੀ ਜਿਹੜਾ ਕੱਲ੍ਹ ਵਿਚਾਰ ਕੀਤਾ ਸੀ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਦਸਮੇਸ਼ ਪਿਤਾ ਦਾ ਪ੍ਰਕਾਸ਼ ਪੁਰਬ ਇੱਕੋ ਦਿਨ ਕਿਵੇਂ, ਇਹ ਕਿਉਂ? ਤੇ ਕੱਲ੍ਹ ਆਪਾਂ ਇਸ ਨੂੰ ਪੂਰਾ ਨਹੀਂ ਸੀ ਕਰ ਸਕੇ। ਇਹਦੇ ਵਿੱਚ ਸਾਇੰਟੀਫਿਕ ਐਵੀਡੈਂਸ ਵੀ ਕਾਫੀ ਨੇ। ਮੈਂ ਕੁਝ ਬਹਿਸ ਵੀ ਦੇਖ ਰਿਹਾ ਸੀ, ਇੱਕ ਕੌਮ ਨੂੰ ਆਪਣੇ ਆਪ ਨੂੰ ਬਹੁਤ ਵੱਡਾ ਵਿਦਵਾਨ ਕਹਿਣ ਵਾਲੇ ਗੁਰਚਰਨਜੀਤ ਸਿੰਘ ਜਾਂ ਕੋਈ ਕੀ ਨਾਂ, ਲਾਂਬਾ ਲਾਸਟ ਨੇਮ ਹੈ, ਕੁਝ ਕਿਤਾਬਾਂ ਵੀ ਲਿਖੀਆਂ ਹੋਈਆਂ ਨੇ। ਇੱਕ ਬੰਤਾ ਸਿੰਘ ਟਕਸਾਲ, ਉਹਨਾਂ ਨੇ ਝੂਠ ਬੋਲ ਕੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਬਹਿਸ ਦੇ ਵਿੱਚ, ਜਿਸ ਤਰ੍ਹਾਂ ਕਿ ਉਹ ਭਾਈ ਹਮੀਰ ਸਿੰਘ ਦੇ ਨਾਲ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਕਹਿ ਰਿਹਾ ਸੀ ਕਿ ਬਾਣੀ ਦੇ ਵਿੱਚ ਵੀ ਹੈਗਾ। ਜਦੋਂ ਉਹਨੇ ਕੁਐਸਚਨ ਕੀਤਾ, ਉਹਨੇ ਦਸਮ ਗ੍ਰੰਥ ਯਾਨੀ ਕਿ ਬਚਿੱਤਰ ਨਾਟਕ ਦਾ ਜ਼ਿਕਰ ਕੀਤਾ। ਹਮੀਰ ਸਿੰਘ ਨੇ ਕਿਹਾ ਕਿ ਬਚਿੱਤਰ ਨਾਟਕ ਜਾਂ ਦਸਮ ਗ੍ਰੰਥ ਉਹ ਤਾਂ ਕੰਟਰੋਵਰਸ਼ੀਅਲ ਹੈ, ਬਾਣੀ 'ਚ ਵੀ ਹੈਗਾ, ਪਰ ਦੱਸਿਆ ਨਹੀਂ ਬਾਣੀ ਦੀ ਕਿਹੜੀ ਪੰਕਤੀ। ਬਾਣੀ ਦੇ ਵਿੱਚ ਲੂਨਰ ਕੈਲੰਡਰ ਦੇ ਆਧਾਰ ਤੇ ਕੋਈ ਵੀ ਕਿਤੇ ਪੰਕਤੀ ਨਹੀਂ ਹੈ। ਹਾਂ, ਬਚਿੱਤਰ ਨਾਟਕ ਦੇ ਵਿੱਚ ਜਿਹੜਾ ਚੌਪਈ ਦੀ ਗੱਲ ਕਰਦੇ ਆ, ਚੌਪਈ ਦੇ ਨਾਲ ਜਿਹੜੀਆਂ ਖਾਸ ਤੌਰ ਤੇ ਜਿਹੜੀ ਟਕਸਾਲ ਜਿੰਨੀ ਚੌਪਈ ਦੀਆਂ ਪੌੜੀਆਂ ਪੜ੍ਹਦੀ ਆ, ਉਹਨਾਂ 25 ਤੋਂ ਇਲਾਵਾ ਜਿਹੜੀਆਂ ਕਿ ਤ੍ਰਿਆ ਚਰਿੱਤਰ ਦਾ ਚਿੱਤਰ ਪਖਿਆਨ 304 ਦੇ ਵਿੱਚੋਂ 75ਵੀਂ ਪੌੜੀ ਤੋਂ 77ਵੀਂ ਪੌੜੀ ਤੋਂ ਬਾਅਦ ਦੀਆਂ ਨੇ, ਉਹਨਾਂ ਦੇ ਵਿੱਚ ਉਹ ਜਦੋਂ ਜ਼ਿਕਰ ਕਰਦੇ ਆ ਸੰਮਤ ਉਹ ਬਿਕਰਮੀ ਉਹਦੇ ਵਿੱਚ ਉਹ ਕਿਤੇ ਚੰਦਰਮਾ ਦਾ ਜ਼ਿਕਰ ਹੈਗਾ, ਬਾਕੀ ਗੁਰਬਾਣੀ 'ਚ ਕਿਤੇ ਵੀ ਨਹੀਂ। ਹਾਲਾਂਕਿ ਗੁਰਬਾਣੀ ਨੇ ਸਿੱਧਾ ਸਿੱਧਾ ਦੇਸੀ ਮਹੀਨਿਆਂ ਦਾ ਵਰਣਨ ਕੀਤਾ ਹੈ, ਚੇਤ ਤੋਂ ਲੈ ਕੇ ਫੱਗਣ ਤੱਕ, ਭਾਵੇਂ ਉਹ ਬਾਰਹਮਾਹ ਤੁਖਾਰੀ ਗੁਰੂ ਨਾਨਕ ਪਾਤਸ਼ਾਹ ਦਾ ਮਹੱਲਾ ਪੰਜਵਾਂ ਤੇ ਭਾਵੇਂ ਉਹ ਗੁਰੂ ਅਰਜਨ ਪਾਤਸ਼ਾਹ ਦਾ ਮਾਝ ਮਹੱਲਾ ਪੰਜਵਾਂ, ਬਾਰਹਮਾਹ, ਕਿਉਂਕਿ ਬਾਰਹਮਾਹ ਇੱਕ ਕਾਵਿ ਰੂਪ ਸੀ ਔਰ ਉਹ ਕਾਵਿ ਰੂਪ ਇਸੇ ਕਰਕੇ ਬਣਿਆ ਸੀ ਕਿ 12 ਮਾਹ 12 ਮਹੀਨਿਆਂ ਦੇ ਆਧਾਰ ਤੇ, ਜਿਸ ਤਰ੍ਹਾਂ ਬਾਣੀ ਦੇ ਵਿੱਚ ਪਹਿਰੇ ਵੀ ਹੈਗੇ, ਥਿਤੀਆਂ ਵੀ ਹੈਗੀਆਂ, ਸਤਵਾਰੇ ਵੀ ਹੈਗੇ। ਇਸ ਤਰ੍ਹਾਂ ਬਾਣੀ ਕਾਵਿ ਰੂਪਾਂ ਨੂੰ, ਤੇ ਇੱਥੇ ਵੀ ਇਸ ਕਾਵਿ ਰੂਪ ਨੂੰ ਵਰਤਿਆ, ਪਰ ਵਰਤਿਆ 12ਮਾਹ, ਪਰ ਉੱਥੇ 12 ਮਹੀਨਿਆਂ ਦੇ ਆਧਾਰ ਤੇ ਸਾਰੀ ਫਿਲਾਸਫੀ, ਖਾਸ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਜਦੋਂ ਸ਼ੁਰੂ ਵੀ ਕਰਦੇ ਹਨ, ਚੇਤ ਬਸੰਤ ਭਲਾ ਭੌਰ ਸੁਹਾਵੜੇ, ਬਨ ਫੂਲੇ ਮੰਝ ਬਾਰਹਮੇ, ਪਿਰ ਘਰ ਬਾਹੁੜੇ, ਉਹ ਪ੍ਰਕਿਰਤੀ ਦਾ ਜ਼ਿਕਰ ਵੀ ਕਰ ਰਹੇ ਨੇ, ਕਿਉਂਕਿ ਗੁਰਮਤਿ ਦੇ ਵਿੱਚ ਇਸ ਨੂੰ ਚੇਤ ਤੋਂ ਇਸੇ ਕਰਕੇ ਲਿਆ ਗਿਆ ਕਿ ਚੇਤ ਨੂੰ ਇੱਕ ਹਿਸਾਬ ਦੇ ਨਾਲ ਸਾਡਾ ਨਵਾਂ ਸਾਲ ਆਰੰਭ ਹੁੰਦਾ ਹੈ, ਨਵੀਂ ਰੁੱਤ ਆਂਦੀ ਹੈ। ਧਰਤੀ ਜਿਹੜੀ ਹੈ ਉਹ ਸਰਦੀਆਂ ਦੇ ਸੋਖੇ ਤੋਂ ਬਾਅਦ ਹਰਿਆਵਲ ਉਹਦੇ ਚ ਆਂਦੀ ਹੈ, ਬਸੰਤ ਰੁੱਤ ਹੁੰਦੀ ਹੈ। ਤੇ ਇਸੇ ਕਰਕੇ ਚੇਤ ਦੀ ਜਦੋਂ ਜ਼ਿਕਰ ਕਰ ਰਹੇ, ਚੇਤ ਬਸੰਤ ਭਲਾ ਭੌਰ ਸੁਹਾਵੜੇ, ਬਸੰਤ ਰੁੱਤ ਨੂੰ ਇੱਥੋਂ ਆਰੰਭ ਹੁੰਦਾ ਹੈ, ਕਿਉਂਕਿ ਧਰਤੀ ਵੀ ਮੌਲਦੀ ਹੈ। ਬਨ ਫੂਲੇ ਮੰਝ ਬਾਰਹਮੇ, ਉਸ ਇਲਾਕੇ ਦਾ ਜ਼ਿਕਰ ਕਰ ਰਹੇ ਨੇ, ਬਾਹਰ ਦੇ ਇਲਾਕੇ ਦਾ। ਪਿਰ ਘਰ ਬਾਹੁੜੇ, ਪਿਰ ਘਰ ਨਹੀਂ ਆਵੈ, ਤਨ ਕਿਉ ਸੁਖ ਪਾਵੈ, ਬਿਰਹ ਬਿਰਹੋ ਤਨ ਛੀਜੇ। ਇੱਕ ਮਾਨਵੀਕਰਨ ਹੈ, ਇੱਕ ਮਨੁੱਖ ਦੇ ਅਹਿਸਾਸਾਤ ਦੀ ਗੱਲ ਹੈ, ਦੂਜਾ ਉਸ ਦਾ ਪ੍ਰਭੂ ਤੋਂ ਜੀਵ ਆਤਮਾ ਦੇ ਵਿਛੋੜੇ ਨੂੰ ਉਹ ਬਿਆਨ ਕਰਦੇ ਆ। ਫਿਰ ਦੂਸਰੀ ਥਾਂ ਬੈਸਾਖ ਭਲਾ ਸਾਖਾ ਵੇਸ ਕਰੇ। ਫਿਰ ਇਸ ਤਰ੍ਹਾਂ ਹੀ ਮੈਂ ਕੱਲ੍ਹ ਜਦੋਂ ਵਿਚਾਰ ਕਰ ਰਿਹਾ ਸੀ ਫਰਾਈਡੇ ਨੂੰ, ਮੈਨੂੰ ਉਹ ਪੰਕਤੀ ਯਾਦ ਨਹੀਂ ਸੀ ਆ ਰਹੀ, ਅੱਜ ਮੈਂ ਸਾਹਮਣੇ ਰੱਖੀ ਹੋਈ ਹੈ। ਰਥ ਫਿਰੇ ਛਾਇਆ ਤਨ ਤਾਕੈ, ਟੀਂਡ ਪਵੇ ਮੰਝ ਬਾਰੇ, ਔਗਣ ਬਾਂਧ ਚਲੀ ਦੁੱਖ ਆਗੇ, ਸੁਖ ਤਿਸ ਸਾਚ ਸਮਾਲੇ। ਇਹ ਅਸਾੜ ਦੇ ਮਹੀਨੇ ਦਾ ਜ਼ਿਕਰ ਕਰ ਰਹੇ ਨੇ, ਕਿਉਂਕਿ 8 ਪੋਹ ਨੂੰ ਦੇਸੀ ਮਹੀਨਿਆਂ, ਜਿਸ ਤਰ੍ਹਾਂ ਆਪਾਂ ਕਹਿੰਦੇ 21 ਜੂਨ, 8 ਪੋਹ ਨੂੰ ਜਿਹੜਾ ਸੂਰਜ ਹੈ, ਉਹਦੀ ਜਿਹੜਾ ਉਤਰਾਇਣ ਤੇ ਦਖਣਾਇਣ, ਜਿਹੜਾ ਉੱਤਰ ਵੱਲ ਜਾ ਰਿਹਾ ਹੁੰਦਾ ਹੈ, ਤੇ 8 ਪੋਹ ਤੋਂ ਉਹਦਾ ਲਾਸਟ ਦਿਨ ਹੁੰਦਾ ਹੈ, ਸਭ ਤੋਂ ਵੱਡਾ ਦਿਨ ਹੁੰਦਾ ਹੈ ਨਾਰਥ ਹੈਮਿਸਫੀਅਰ ਦੇ ਵਿੱਚ, ਤੇ ਸਭ ਤੋਂ ਛੋਟੀ ਰਾਤ ਹੁੰਦੀ ਹੈ। ਤੇ 8 ਪੋਹ ਤੋਂ ਉਸਨੇ ਵਾਪਸ ਦੱਖਣ ਵੱਲ ਤੁਰਨਾ ਹੁੰਦਾ ਹੈ। ਇਸ ਨੂੰ ਗੁਰੂ ਸਾਹਿਬ ਕਹਿ ਰਿਹਾ ਰਥ ਫਿਰੇ, ਯਾਨੀ ਕਿ ਜਿਹੜਾ ਜ਼ਿਕਰ ਇਹਦਾ ਕਰ ਰਹੇ ਨੇ ਭਾਈ ਪ੍ਰੋਫੈਸਰ ਸਾਹਿਬ ਸਿੰਘ ਜੀ, ਕਹਿੰਦੇ ਆ ਕਿ ਇਸ ਦੇ ਅਰਥ ਵੀ ਜਿਹੜੇ ਉਹ ਇਸੇ, ਮੈਨੂੰ ਉਹਨਾਂ ਦੇ ਅਰਥ ਇੱਥੋਂ ਲੱਭ ਲੈਣਾ ਮੈਂ।
ਅਜਿਹੀ ਮਾਨਸਿਕ ਤਪਸ਼ ਦਾ ਦੁੱਖ ਉਸ ਜੀਵ ਇਸਤਰੀ ਦੇ ਸਾਹਮਣੇ ਭਾਵ ਜੀਵਨ ਸਫ਼ਰ ਵਿੱਚ ਮੌਜੂਦ ਰਹਿੰਦਾ ਹੈ, ਜੋ ਮੰਦੇ ਕਰਮਾਂ ਦੀ ਪੰਡ ਸਿਰ ਤੇ ਬੰਨ੍ਹ ਕੇ। ਖੈਰ, ਆਪਾਂ ਇਸ ਦੇ ਅਰਥਾਂ ਨਹੀਂ, ਇਸ ਕਿਸ ਕਨਸੈਪਟ ਦੇ ਵਿੱਚ ਆਇਆ ਹੈ, ਆਪਾਂ ਉਸ ਦਾ ਜ਼ਿਕਰ ਕਰਨਾ ਹੈ। ਇਸੇ ਤਰ੍ਹਾਂ 8 ਪੋਹ ਸਭ ਤੋਂ ਠੰਡੀ ਰਾਤ ਹੁੰਦੀ ਹੈ ਤੇ ਉਸ ਵਕਤ ਜਿਹੜਾ ਸੂਰਜ ਹੈ, ਉਸ ਨੇ ਫਿਰ ਆਪਣਾ ਉਤਰਾਇਣ ਵੱਲ ਆਪਣਾ ਸਫ਼ਰ ਕਰਨਾ ਹੁੰਦਾ। ਮੈਂ ਕੱਲ੍ਹ ਦੇ ਪ੍ਰੋਗਰਾਮ 'ਚ ਦੱਸਿਆ ਸੀ, ਕਿਉਂਕਿ ਗੁਰਬਾਣੀ ਨੇ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇੱਥੇ ਅਕਾਲ ਪੁਰਖ ਦੇ ਭਿੰਨ ਭਿੰਨ ਜਿਹੜੇ ਮਤਲਬ ਉਹ ਸਰੂਪਾਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਅਣਗਿਣਤ ਰੁੱਤਾਂ ਨੂੰ ਇੱਕੋ ਸੂਰਜ ਦੀ ਕਿੰਨਾਂ ਵਿਧੀਆਂ ਦੇ ਨਾਲ ਉਸ ਨੂੰ ਮਤਲਬ ਉਹ ਦਰਸਾਇਆ ਗਿਆ ਹੈ। ਤੇ ਇਸੇ ਕਰਕੇ ਬਾਣੀ ਦੇ ਵਿੱਚ ਹੋਰ ਵੀ ਜ਼ਿਕਰ ਆਉਂਦਾ, ਕਿਉਂਕਿ ਬਾਣੀ ਵੀ ਐਵੋਲੂਸ਼ਨ ਦੀ ਗੱਲ ਕਰਦੀ ਆ, ਬਾਣੀ ਉਸ ਵਕਤ ਦਾ ਜ਼ਿਕਰ ਵੀ ਕਰ ਰਹੀ ਹੈ ਜਦੋਂ ਕੁਝ ਵੀ ਨਹੀਂ ਸੀ, ਨਾ ਧਰਤੀ ਸੀ, ਨਾ ਆਕਾਸ਼ ਸੀ, ਨਾ ਕੋਈ ਹੋਰ ਸ਼ੈ ਜਿਹੜੀ ਸੀ ਉਹ ਮੌਜੂਦ ਸੀ ਇਸ ਕਾਇਨਾਤ ਦੇ ਵਿੱਚ, ਨਾ ਕਾਇਨਾਤ ਹੀ ਸੀ। ਤੇ ਇਸੇ ਕਰਕੇ ਜਦੋਂ ਉੱਥੇ ਵੀ ਜਦੋਂ ਜ਼ਿਕਰ ਆਂਦਾ, ਅਰਬਦ ਨਰਬਦ ਧੁੰਦੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਦਾ। ਉਹਦੇ 'ਚ ਕਈ ਸਥਿਤੀਆਂ ਦਾ ਜ਼ਿਕਰ ਕਰਕੇ ਉਸੇ ਦੀ 14ਵੀਂ ਬੰਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਾਣ ਰਹਾਇਆ। ਇਸ ਦਾ ਮਤਲਬ ਆ ਕਿ ਜਿਹੜੀ ਆਡਾਣ ਦਾ ਮਤਲਬ ਹੀ ਇਹ ਆ ਕਿ ਬਿਨਾਂ ਕਿਸੇ ਸਪੋਰਟ ਦੇ ਉਹ ਸਪੇਸ ਦੇ ਵਿੱਚ ਧਰਤੀ ਜਿਹੜੀ ਆ ਉਹ ਘੁੰਮ ਰਹੀ ਹੈ। ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇਹ ਪਤਾ ਵੀ ਲੱਗ ਗਿਆ ਕਿ ਧਰਤੀ ਜਿਹੜੀ ਆ ਸੂਰਜ ਦੇ ਦੁਆਲੇ ਘੁੰਮਦੀ ਹੈ। ਜਿਹੜਾ ਹੁਣ ਕੈਲੰਡਰ ਹੈ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ 365.2522 ਡੇਜ਼ ਦੇ ਵਿੱਚ ਇੱਕ ਚੱਕਰ ਜਿਹੜਾ ਇਹਦਾ ਮੌਸਮੀ ਚੱਕਰ ਪੂਰਾ। ਹੁਣ ਜਿਹੜੇ ਲੋਕ ਲੂਨਰ ਕੈਲੰਡਰ ਦੀ ਗੱਲ ਕਰਦੇ ਆ, ਸਾਇੰਟਿਫਿਕ ਕਿਵੇਂ ਹੋ ਗਿਆ? ਹਾਂ, ਜੇ ਹਿਜਰੀ ਕੈਲੰਡਰ ਦੀ ਗੱਲ ਮੁਸਲਮਾਨ ਵੀਰ ਕਰ ਰਹੇ ਨੇ, ਉਹ ਉਹਦੇ 'ਚ 13ਵਾਂ ਮਹੀਨਾ ਤੀਸਰੇ ਸਾਲ ਨਹੀਂ ਭਰਦੇ, ਉਹ ਉਹਨਾਂ ਦੇ ਉਸੇ ਤਰ੍ਹਾਂ ਹੀ 12 ਮਹੀਨੇ ਚੱਲਦੇ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਆ ਕਿ ਜਿਹੜਾ ਮੌਸਮੀ ਕੈਲੰਡਰ ਹੈ, ਸੂਰਜੀ ਕੈਲੰਡਰ ਹੈ, ਉਸ ਦੇ ਨਾਲੋਂ ਫਰਕ ਪੈਂਦਾ ਨਹੀਂ ਪੈਂਦਾ। ਉਹਨਾਂ ਦਾ ਆਪਣਾ ਸਾਲ ਆਪਣੇ ਹਿਸਾਬ ਨਾਲ ਚੱਲਦਾ ਹੈ ਤੇ ਗਿਣਤੀ ਦੇ ਵਿੱਚ ਹਰ 34 ਸਾਲਾਂ ਤੋਂ ਬਾਅਦ ਉਹਨਾਂ ਦਾ ਇੱਕ ਸਾਲ ਵੱਧ ਜਾਂਦਾ ਨੰਬਰ, ਕਿਉਂਕਿ ਉਹ 11-11 ਦਿਨ ਜਮ੍ਹਾਂ ਹੋ ਗਏ।
ਪਰ ਸਾਡੇ ਵਾਲੇ ਇੱਕ ਪਾਸੇ ਤਾਂ ਲੂਨਰ ਕੈਲੰਡਰ ਦੀ ਗੱਲ ਕਰਦੇ ਆ, ਫਿਰ ਜੇ ਮੌਸਮ ਦੇ ਨਾਲ, ਰੁੱਤਾਂ ਦੇ ਨਾਲ ਉਸ ਨੂੰ ਦੇਖੀਏ ਤਾਂ ਹਰ ਸਾਲ, ਜਿਸ ਤਰ੍ਹਾਂ ਹੁਣ ਅੱਜ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ 14 ਪੋਹ ਨੂੰ ਪੋਹ ਸੁਦੀ ਸੱਤਵੀਂ ਆ ਰਹੀ ਹੈ। ਜੇ ਮੌਸਮੀ ਕੈਲੰਡਰ ਦੇ ਹਿਸਾਬ ਨਾਲ ਦੇਖਾਂਗੇ ਤੇ ਅਗਲੇ ਸਾਲ 11 ਦਿਨ ਪਹਿਲੇ ਆ ਜਾਏਗੀ, ਯਾਨੀ ਇਸ ਦਾ ਮਤਲਬ ਆ ਕਿ ਉਹ ਦਸੰਬਰ ਚ ਆ ਜਾਏਗੀ। ਇਸੇ ਤਰ੍ਹਾਂ ਨਾ ਅਗਲੇ ਸਾਲ ਇਸ ਵਿੱਚ ਹੋਰ ਵੱਧ ਉਹਨਾਂ ਨੇ ਕਰਨਾ, ਸ਼ਾਇਦ ਇਹ ਜਨਵਰੀ ਚ ਆ ਜਾਏਗੀ। ਫਿਰ ਉਸ ਤੋਂ ਅਗਲੇ ਸਾਲ ਫਿਰ ਘਟੇਗੀ, ਫਿਰ ਪਹਿਲਾਂ ਵਾਲੇ ਚਲੀ ਜਾਏਗੀ। ਯਾਨੀ ਕਿ ਦੇਸੀ ਮਹੀਨੇ ਦੇ ਹਿਸਾਬ ਨਾਲ ਉਹਨਾਂ ਦੀਆਂ ਤਿੰਨ ਤਰ੍ਹਾਂ ਦੀਆਂ ਡੇਟਾਂ ਜਿਹੜੀਆਂ ਨੇ, ਤੇ ਫਿਰ ਉਹ ਇਹੋ ਜਿਹੀਆਂ ਫੋਕੀਆਂ ਦਲੀਲਾਂ ਦਿੰਦੇ ਨੇ ਜੀ, ਗੁਰੂ ਸਾਹਿਬਾਨ ਦੀ ਮਹਾਨਤਾ ਦੇ ਕਰਕੇ ਅਸੀਂ ਉਹਨਾਂ ਨੂੰ ਲੂਨਰ ਕੈਲੰਡਰ ਦੇ ਮੁਤਾਬਕ ਮਨਾਉਂਦੇ ਹਾਂ। ਭਾਈ, ਸੂਰਜ ਬੜਾ ਹੈ ਕਿ ਚੰਦਰਮਾ ਵੱਡਾ ਹੈ? ਵਾਸਤਵਿਕਤਾ ਕਿਸ ਦੀ ਹੈ? ਜਿਹੜਾ ਮੌਸਮੀ ਕੈਲੰਡਰ ਹੈ ਰੁੱਤਾਂ ਦੇ ਹਿਸਾਬ ਨਾਲ, ਤੇ ਉਹ ਉਹੀ ਹੈ ਜਿਹੜਾ ਸੂਰਜ ਦਾ ਕੈਲੰਡਰ ਹੈ। ਇੱਕ ਯਾਨੀ ਕਿ ਜਿਹੜੀਆਂ ਫੋਕੀਆਂ ਦਲੀਲਾਂ ਦਾ, ਦੂਸਰਾ ਵਿਗਿਆਨਿਕ ਤੌਰ ਤੇ ਜੇ ਉਹੀ ਗੱਲ ਕਰਨੀ ਹੈ, ਫਿਰ ਇਹ ਲੋਕ ਜਿਹੜਾ ਅੱਜ ਮੀਡੀਆ ਹੈ, ਜਿਹੜੇ ਮੀਡੀਆ ਦੇ ਸਰੋਤ ਨੇ, ਜਿਹੜੀਆਂ ਯੂਟਿਊਬਾਂ ਤੇ ਇਹ ਆ ਕੇ, ਚੈਨਲਾਂ ਤੇ ਆ ਕੇ ਜਿਹੜੀ ਇਹ ਬਿਆਨਬਾਜ਼ੀ ਕਰਦੇ ਆ, ਇਸ ਨੂੰ ਨਾ ਕਰਨ, ਕਿਉਂਕਿ ਗੁਰੂ ਸਾਹਿਬਾਨ ਦੇ ਸਮੇਂ ਤੇ ਇਹ ਵੀ ਨਹੀਂ ਸੀ। ਗੁਰੂ ਸਾਹਿਬਾਨ ਦੇ ਸਮੇਂ ਤੇ ਲਾਊਡ ਸਪੀਕਰ ਵੀ ਨਹੀਂ ਸਨ। ਫਿਰ ਤਾਂ ਇਹਨਾਂ ਨੂੰ ਆਪਣਿਆਂ ਦੀਵਾਨਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਸਾਇੰਟੀਫਿਕ, ਇਹੋ ਜਿਹੀ ਮਾਡਰਨ ਚੀਜ਼ ਨੂੰ ਵਰਤਣਾ ਹੀ ਨਹੀਂ ਚਾਹੀਦਾ। ਉਸੇ ਬਾਬਾ ਆਦਮ ਦੇ ਜ਼ਮਾਨੇ 'ਚ ਚਲੇ ਜਾਣ ਜਾਂ ਉਸ ਵੇਲੇ ਦੇ ਹਿਸਾਬ ਨਾਲ ਘੱਟ ਤੋਂ ਘੱਟ ਚੱਲਣ, ਜਿਹੜਾ ਵੇਲਾ ਗੁਰੂ ਸਾਹਿਬਾਨ ਦੇ ਸਮੇਂ ਸੀ। ਮਾਡਰਨ ਟੈਕਨੋਲੋਜੀ ਨੂੰ ਤੁਸੀਂ ਅਪਣਾਉਣਾ ਵੀ ਹੈਗਾ ਆਪਣੇ ਆਪ ਨੂੰ ਐਡਵਾਂਸ ਕਰਨ ਵਾਸਤੇ, ਆਪਣੇ ਪ੍ਰਚਾਰ ਨੂੰ ਵਰਤਣ ਵਾਸਤੇ, ਪਰ ਜਿੱਥੇ ਤੁਹਾਨੂੰ ਗੱਲ ਸੂਟ ਹੁੰਦੀ ਆ, ਤੁਹਾਨੂੰ ਗੱਲ ਠੀਕ ਬੈਠਦੀ ਆ, ਉੱਥੇ ਵਰਤ ਲੈਣਾ ਹੈ। ਜਿੱਥੇ ਤੁਹਾਡੇ ਕਨਸੈਪਟ ਨੂੰ, ਔਰ ਮੋਸਟ ਪ੍ਰੋਬੇਬਲੀ ਇਸ ਦੋਨੋਂ ਵਿਦਵਾਨ ਜਿਹੜੇ ਆ, ਇਹ ਉਹ ਵਿਦਵਾਨ ਨੇ ਜਿਹੜੇ ਸਿੱਖ ਕੌਮ ਦੀ ਵਗਰੀ ਹਸਤੀ ਨੂੰ ਮੰਨਦੇ ਹੀ ਨਹੀਂ, ਕਿਉਂਕਿ ਇਹਨਾਂ ਦੇ ਉੱਪਰ ਇੱਕ ਤਾਂ ਨੌਜਵਾਨ ਜਿਹੜਾ ਹੈ ਉਹ ਮਕਲਾਊਡ ਦੇ ਕਹਿਣ ਤੇ, ਜਿਹੜੀ ਮਕਲਾਊਡ ਦੀ ਵਿਚਾਰਧਾਰਾ ਹੈ, ਉਸ ਦੇ ਅੰਤਰਗਤ ਸਿੱਖ ਨੂੰ ਇੰਡੀਪੈਂਡੈਂਟ ਮੰਨਦਾ ਹੀ ਨਹੀਂ। ਦੂਸਰਾ ਜਿਹੜਾ ਵਿਦਵਾਨ ਹੈ ਉਹ ਟਕਸਾਲ ਨਾਲ ਤੇ ਜੁੜਿਆ ਹੋਇਆ, ਆਰਐਸਐਸ ਦਾ ਸਿੱਧਾ ਮੈਂਬਰ ਹੈ, ਮੈਂਬਰਸ਼ਿਪ ਤਾਂ ਦੋਨਾਂ ਨੂੰ ਆਰਐਸਐਸ ਦੀ ਹੈ। ਸੋ ਇੱਕ ਪਾਸੇ ਟਕਸਾਲ ਵਾਲਿਆਂ ਨੇ 1984 ਦੇ ਵਿੱਚ ਸਿੱਖ ਨੌਜਵਾਨਾਂ ਦਾ ਘਾਣ ਕਰਵਾਇਆ, ਜਿਨ੍ਹਾਂ 'ਚ ਅਸੀਂ ਵੀ ਸ਼ਾਮਲ ਸਾਂ, ਇਹ ਕਹਿ ਕੇ ਕਿ ਸਾਡੀ ਵੱਖਰੀ ਹਸਤੀ ਹੈ। ਜਦੋਂ ਹਸਤੀ ਨੂੰ ਕਾਇਮ ਕਰਨ ਦੀ ਗੱਲ ਆ ਗਈ, ਉਸ ਵੇਲੇ ਅੜਿੱਕਾ ਖੜ੍ਹਾ ਕਰ ਰਹੇ ਨੇ। ਹਾਂ, ਅਸੀਂ ਮੰਨ ਲੈਂਦੇ ਹਾਂ, ਅਸੀਂ ਤੁਹਾਡੇ ਨਾਲ ਤੁਰ ਪਾਂਗੇ ਜੇ ਤੁਸੀਂ ਕੋਈ ਵੀ ਵਿਗਿਆਨਕ, ਮੈਨੂੰ ਇੰਨਾ ਵੀ ਪਤਾ ਹੈ, ਅੱਜ ਤੋਂ 50 ਸਾਲ ਪਹਿਲਾਂ ਟੀਵੀ ਘਰ 'ਚ ਹੁੰਦਾ ਸੀ। ਮੇਰੇ ਨਾਲ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੰਮੂ ਸਨ, ਅੱਜ ਤਾਂ ਉਹ ਟੀਬੀ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ। ਉਸ ਵੇਲੇ ਕਹਿੰਦੇ ਹੁੰਦੇ ਸੀ ਟੀਬੀ, ਟੀਬੀ ਰੱਖੀ ਹੋਈ ਆ ਘਰ। ਜਾਂ ਭਾਈ ਗੁਰਦੇਵ ਸਿੰਘ ਕੌਂਕੇ ਜੋ ਇੱਥੇ ਸਨ ਆਪਣੇ ਨਾਲ, ਉਹ ਵੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਸੀ। ਅੱਜ ਕਿਉਂ ਉਹ ਮਨਾ ਰਹੇ ਹੋ? ਮਨੁੱਖ ਨੂੰ ਜੇ ਤਾਂ ਉਸ ਅੜੀਅਲ, ਮੈਂ ਇਹ ਨਹੀਂ ਕਹਿੰਦਾ ਕਿ ਨਾ ਮਨਾਓ, ਪਰ ਜਿਹੜਾ ਉਹ ਅੜੀਅਲ ਸੁਭਾਅ ਅਪਣਾਉਣਾ ਹੈ, ਫਿਰ ਜਾਂ ਤੇ ਬਿਲਕੁਲ ਪੁਰਾਤਨ ਸਰੋਤਾਂ ਤੇ ਚਲੇ ਜਾਓ, ਨਵੇਂ ਸਰੋਤਾਂ ਨੂੰ ਅਪਣਾਓ ਨਾ, ਨਵੇਂ ਉਪਕਰਨਾਂ ਨੂੰ ਅਪਣਾਓ ਨਾ, ਉਹਨਾਂ ਦਾ ਸਹਾਰਾ ਨਾ ਲਓ। ਜਦੋਂ ਲੋੜ ਪੈਂਦੀ ਆ, ਫਿਰ ਉਹ ਸਹਾਰਾ ਵੀ ਲੈ ਲੈਂਦੇ ਆ। ਹੁਣ ਆਪਾਂ ਗੱਲ ਕਰ ਰਹੇ ਸੀ ਵਿਗਿਆਨਿਕ ਤੌਰ ਤੇ, ਇਹ ਤਾਂ ਅਸੀਂ ਸਾਰੇ ਦੇਖਦੇ ਹਾਂ ਕਿ 8 ਪੋਹ, ਮੈਂ ਦੇਸੀ ਤਰੀਕਾਂ ਤੇ ਗੱਲ ਕਰਾਂਗਾ, ਸਭ ਤੋਂ ਛੋਟਾ ਦਿਨ ਹੁੰਦਾ ਹੈ, ਸਭ ਤੋਂ ਵੱਡੀ ਰਾਤ ਹੁੰਦੀ ਹੈ, ਕਿਉਂਕਿ ਸੂਰਜ, ਭਾਵੇਂ ਉਹ ਪੰਜਾਬ ਹੋਵੇ, ਭਾਵੇਂ ਉਹ ਕੈਨੇਡਾ ਹੋਵੇ, ਭਾਵੇਂ ਅਮਰੀਕਾ ਹੋਵੇ, ਜਿੰਨੀਆਂ ਵੀ ਜਿਹੜੀਆਂ ਦੇਸ਼ ਨੇ ਜਿਹੜੇ ਉੱਤਰੀ, ਯਾਨੀ ਕਿ ਮੱਧ ਰੇਖਾ ਦੇ ਉੱਪਰਲੇ ਵਾਲੇ ਪਾਸੇ, ਜਿਸ ਨੂੰ ਆਪਾਂ ਕਹਿੰਦੇ ਹਾਂ ਨਾਰਥ ਹੈਮਸਫੀਅਰ, ਧਰਤੀ ਦਾ ਉੱਤਰੀ ਖੰਡ, ਉੱਤਰੀ ਭਾਗ, ਭਾਵੇਂ ਉਹ ਚਾਈਨਾ ਹੈ, ਰਸ਼ੀਆ ਹੈ, ਉਹ ਸਾਰੇ ਦੇ ਵਿੱਚ ਮੱਧ ਰੇਖਾ ਤੱਕ 8 ਪੋਹ ਨੂੰ ਸਭ ਤੋਂ ਛੋਟਾ ਦਿਨ ਹੋਏਗਾ, ਸਭ ਤੋਂ ਵੱਡੀ ਰਾਤ ਹੋਏਗੀ। ਤੇ ਸਾਊਥ ਦੇ ਵਿੱਚ, ਭਾਵੇਂ ਉਹ ਨਿਊਜ਼ੀਲੈਂਡ ਹੈ, ਭਾਵੇਂ ਆਸਟ੍ਰੇਲੀਆ ਹੈ, ਭਾਵੇਂ ਸਾਊਥ ਅਫਰੀਕਾ ਹੈ, ਭਾਵੇਂ ਉਹ ਕੀਨੀਆ ਹੈ, ਭਾਵੇਂ ਉਹ ਇੱਧਰ ਸਾਡੇ ਨਾਰਥ ਅਮਰੀਕਾ ਦੇ ਵਿੱਚ ਪੀਰੂ ਹੈ, ਚਿਲੀ ਹੈ, ਇਹਨਾਂ ਸਾਰੀਆਂ ਕੰਟਰੀਆਂ ਦੇ ਵਿੱਚ ਸਭ ਤੋਂ ਵੱਡਾ ਦਿਨ ਹੋਏਗਾ, ਸਭ ਤੋਂ ਛੋਟੀ ਰਾਤ ਹੋਏਗੀ। ਇਸੇ ਤਰ੍ਹਾਂ ਜਿਸ ਵੇਲੇ 21 ਜੂਨ ਆਂਦਾ ਹੈ, ਉਹ ਵੀ 8-9 ਹਾੜ ਦਾ ਮਹੀਨਾ, ਇਸੇ ਕਰਕੇ ਛਾਇਆ ਤੇ ਉਸ ਦਾ ਜ਼ਿਕਰ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ, ਰਤ ਫਿਰੀ। ਹੁਣ ਉਹ ਜਿਹੜਾ ਹੈ, ਇੱਧਰ ਸਭ ਤੋਂ ਵੱਡਾ ਦਿਨ ਹੁੰਦਾ, ਸਭ ਤੋਂ ਛੋਟੀ ਰਾਤ ਹੁੰਦੀ ਹੈ, ਉੱਧਰ ਸਭ ਤੋਂ ਵੱਡੀ ਰਾਤ ਹੁੰਦੀ ਹੈ, ਸਭ ਤੋਂ ਛੋਟਾ। ਉੱਧਰ ਸਰਦੀਆਂ ਦਾ ਮੌਸਮ ਹੁੰਦਾ ਹੈ, ਇੱਧਰ ਗਰਮੀਆਂ ਦਾ ਮੌਸਮ। ਜਿਸ ਤਰ੍ਹਾਂ ਅੱਜ ਇੱਧਰ ਸਰਦੀਆਂ ਦਾ ਮੌਸਮ ਹੈ, ਉੱਧਰ ਗਰਮੀਆਂ ਦਾ ਮੌਸਮ। ਇਹ ਚੀਜ਼ ਤਾਂ ਸਾਰੇ ਹੀ ਦੇਖ ਰਹੇ, ਕਿਉਂਕਿ ਅੱਜ ਕੱਲ੍ਹ ਦੇ ਹਿਸਾਬ ਨਾਲ ਤੁਸੀਂ ਟਰੈਵਲ ਵੀ ਕਰਦੇ ਹੋ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਨਿਊਜ਼ੀਲੈਂਡ ਵਿੱਚ ਅੱਜ ਕਿਹੜਾ ਮੌਸਮ ਚੱਲ ਰਿਹਾ, ਗਰਮੀਆਂ ਚੱਲ ਰਹੀਆਂ, ਸਰਦੀਆਂ ਚੱਲ ਰਹੀਆਂ। ਇਸੇ ਤਰ੍ਹਾਂ 21 ਮਾਰਚ ਭਾਵ 7-8 ਚੇਤ ਨੂੰ ਦਿਨ ਤੇ ਰਾਤ ਬਰਾਬਰ ਹੁੰਦੇ ਨੇ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਉੱਥੋਂ ਹੀ ਬਸੰਤ ਦੀ ਰੁੱਤ ਸ਼ੁਰੂ ਹੁੰਦੀ ਹੈ। ਤਾਂ ਹੀ ਗੁਰੂ ਸਾਹਿਬ ਕਹਿੰਦੇ, "ਚੇਤ ਬਸੰਤ ਭਲਾ ਪੌਰਸ।" ਸਾਡਾ ਵਰ੍ਹਾ ਉੱਥੋਂ ਸ਼ੁਰੂ ਹੁੰਦਾ ਹੈ, ਨਵੀਂ ਜ਼ਿੰਦਗੀ ਦੇ ਵਿੱਚ ਆਸ਼ਾ ਲੈ ਕੇ। ਸਾਲ ਦਾ ਨਵਾਂ ਆਰੰਭ ਹੁੰਦਾ ਹੈ, ਨਵਾਂ ਸਾਰਾ ਕੁਝ ਹੁੰਦਾ ਹੈ, ਨਵੀਂ ਰੁੱਤ ਹੁੰਦੀ ਹੈ। ਤੇ ਫਿਰ ਅੱਸੂ ਦੇ ਮਹੀਨੇ 'ਚ, ਭਾਵ ਸੈਪਟੰਬਰ, 23 ਸੈਪਟੰਬਰ, ਦਿਨ ਰਾਤ ਫਿਰ ਬਰਾਬਰ ਹੁੰਦੇ। ਇਹ ਕੁਦਰਤ ਦਾ ਨਿਜ਼ਾਮ ਹੈ। ਤੇ ਗੁਰਮਤਿ ਜਿਹੜੀ ਆ, ਉਹ ਕੁਦਰਤ ਦੇ ਨਿਜ਼ਾਮ ਦੇ ਅਨੁਕੂਲ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਇਸੇ ਕਰਕੇ ਉਸ ਵਕਤ ਤੱਕ ਜਿੰਨੀ ਖੋਜ ਹੋਈ ਸੀ ਤੇ ਉਸ ਵਕਤ ਤੱਕ ਜਿੰਨੇ ਰਿਸੋਰਸਿਸ ਉਪਲਬਧ ਸਨ, ਉਹਨਾਂ ਨੂੰ ਹੀ ਵਰਤਿਆ ਪ੍ਰਚਾਰ ਦੇ ਵਾਸਤੇ। ਟਰੈਵਲ ਕੀਤਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਟਰੈਵਲ ਕਰਨਾ ਥੋੜ੍ਹਾ ਜਿਹਾ ਹੋਰ ਸੌਖਾ ਸੀ। ਉਸ ਵਕਤ ਜਿਹੜੇ ਵਣਜਾਰੇ ਸੀ, ਮਤਲਬ ਜਿਹੜੇ ਵੱਡੇ ਵੱਡੇ ਕਾਰਵਾਂ ਸਨ ਉਹਨਾਂ ਦੇ, ਉਹ ਜਾਂਦੇ ਸਨ, ਉਹਨਾਂ ਦੇ ਜੱਥੇ ਜਾਂਦੇ ਸਨ, ਉਹਨਾਂ ਦੀ ਸਿਕਿਉਰਿਟੀ ਹੁੰਦੀ ਸੀ। ਸਾਲਟ ਰੋਡ ਜਿਸ ਨੂੰ ਆਪਾਂ ਕਹਿੰਦੇ ਹਾਂ, ਢਾਕਾ ਤੋਂ ਜਿਹੜਾ ਸੀ ਉਹ ਯੂਰਪ ਤੱਕ ਜਾਂਦਾ ਸੀ, ਬਗਦਾਦ, ਉਹ ਤਾਂਹੀਓਂ ਗਏ ਨੇ, ਇਹੀ ਰਸਤਾ ਉਹਨਾਂ ਨੇ ਅਪਣਾਇਆ। ਉਧਰੋਂ ਸਮੁੰਦਰੀ ਰਸਤੇ ਵੱਲੋਂ ਕਰਾਚੀ ਵਾਲੇ ਪਾਸਿਓਂ, ਇੱਥੋਂ ਆਪਣਾ ਗੁਰੂ ਨਾਨਕ ਪਾਤਸ਼ਾਹ ਜਦੋਂ ਅਰਬ ਵਾਲੇ ਪਾਸੇ ਗਏ ਨੇ, ਉਹ ਇੱਕ ਬੰਦਰਗਾਹ ਪੈਂਦੀ ਹੈ, ਇੱਕ ਪੋਰਟ ਪੈਂਦੀ ਹੈ ਗੁਜਰਾਤ ਦੇ ਵਿੱਚ, ਉਸ ਪਾਸਿਓਂ ਗਏ ਨੇ ਸਮੁੰਦਰੀ ਬੇੜੇ ਦੇ ਰਾਹੀਂ। ਸੋ ਉਸ ਵਕਤ ਇਹ ਚੀਜ਼ ਮੁਮਕਿਨ ਸੀ, ਉਹੀ ਤਰੀਕਾ ਵਰਤਿਆ। ਬਾਅਦ ਦੇ ਗੁਰੂ ਸਾਹਿਬਾਨ ਨੇ ਲੰਗਰ ਨੂੰ ਵੀ ਇੱਕ ਜ਼ਾਤ ਪਾਤ ਨੂੰ ਖਤਮ ਕਰਨ ਦਾ ਇੱਕ ਜ਼ਰੀਆ ਬਣਾਇਆ। ਉਸ ਵਕਤ ਤੱਕ ਲਿਖਤ, ਲਿਪੀ, ਕਾਗਜ਼, ਸਿਆਹੀ, ਇਹ ਸਾਰਾ ਕੁਝ ਉਪਲਬਧ ਸੀ। ਇਸ ਕਰਕੇ ਉਹਨਾਂ ਨੇ ਜਿਹੜਾ ਆਪਣਾ ਜਿਹੜਾ ਇਲਾਹੀ ਬਾਣੀ ਆ, ਉਸ ਨੂੰ ਕਲਮਬੱਧ ਕੀਤਾ, ਇੱਕ ਗ੍ਰੰਥ ਤਿਆਰ ਕੀਤਾ। ਇਹ ਸਾਰਾ ਕੁਝ ਜਿਹੜਾ ਹੈ, ਇਹ ਗੁਰੂ ਸਾਹਿਬਾਨ ਨੇ ਉਸ ਵਕਤ ਉਸ ਮਾਡਰਨ ਟੈਕਨੀਕ ਦੇ ਹਿਸਾਬ ਨਾਲ, ਇੱਥੋਂ ਤੱਕ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤਾਂ ਤਲਵਾਰਾਂ ਹੀ ਸਨ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਤਾਂ ਤਲਵਾਰਾਂ ਨਾਲ ਹੀ ਜੰਗ ਹੁੰਦੀ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਬੰਦੂਕਾਂ ਆ ਚੁੱਕੀਆਂ ਸਨ, ਪਿਸਤੌਲ ਆ ਚੁੱਕੇ ਸਨ, ਉਹਨਾਂ ਨੇ ਉਸ ਨੂੰ ਵੀ ਵਰਤਿਆ। ਦੂਰਬੀਨ ਆ ਚੁੱਕੀ ਸੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਕੋਲ ਦੂਰਬੀਨ ਸੀ, ਟੈਲੀਸਕੋਪ, ਜਿਹਦੇ ਨਾਲ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲੇ ਦੀ ਫਜ਼ੀਲ ਤੋਂ ਉਹਨਾਂ ਨੂੰ ਸ਼ਿਸਤ ਬੰਨ੍ਹ ਕੇ ਜਿਸ ਤੋਪ ਦੇ ਨਾਲ ਉਹਨਾਂ ਤੇ ਨਿਸ਼ਾਨਾ ਕਰ ਰਹੇ ਸੀ, ਉਸ ਨਿਸ਼ਾਨਚੀ ਨੂੰ ਦੇਖ ਕੇ ਗੁਰੂ ਸਾਹਿਬ ਨੇ ਉਹਨੂੰ ਤੀਰ ਮਾਰਿਆ।
ਇਹ گل جیہڑی سی ਕਿਸੇ ਸਿੱਖ ਨੇ ਦੇਖ ਕੇ ਗੁਰੂ ਸਾਹਿਬ ਨੂੰ ਦੱਸੀ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜਾ ਜੋ ਕੁਝ ਹੈਗਾ ਮਾਡਰਨ ਚੀਜ਼ ਨੂੰ ਅੱਜ ਵੀ ਜਿਹੜਾ ਹੁਣ ਜਿੰਨੀ ਵਿਗਿਆਨ ਦੇ ਤੌਰ ਤੇ ਜੋ ਕੁਝ ਪਤਾ ਹੈ, ਉਸ ਨੂੰ ਉਸੇ ਤਰ੍ਹਾਂ ਆਧਾਰ ਬਣਾ ਕੇ ਜਿਹੜਾ ਵਰਤਣਾ ਚਾਹੀਦਾ ਹੈ। ਮੈਂ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਜਾਂ ਤੇ ਫਿਰ ਸਾਰੇ ਜਿਹੜੇ ਬਾਕੀ ਦਿਨ ਨੇ ਉਹਨਾਂ ਨੂੰ ਵੀ ਲੂਨਰ ਚੰਦਰਮਾ ਦੇ ਕੈਲੰਡਰ ਤੇ ਹੀ ਕਰ ਦਿਓ, ਤਾਂ ਕਿ ਭੁਲੇਖੇ ਹੀ ਨਾ ਪੈਣ। ਵਿਗਿਆਨਕ ਦ੍ਰਿਸ਼ਟੀ ਤੋਂ ਜਦੋਂ ਆਪਾਂ ਗੱਲ ਕਰਨੀ ਹੈ, ਗੁਰਬਾਣੀ ਨੇ ਵੀ ਗੁਰਮਤਿ ਸ਼ਬਦ ਦਾ ਧਰਮ ਹੈ, ਸ਼ਬਦ ਗੁਰੂ ਹੈ, ਸ਼ਬਦ ਗਿਆਨ ਹੈ। ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੈ ਦੀਆ ਦ੍ਰਿੜਾਇ। ਐਸਾ ਨਾਮ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਤੇ ਉਸ ਸ਼ਬਦ ਨੂੰ ਮੰਨਣ ਵਾਲਾ, ਉਸ ਸ਼ਬਦ ਗੁਰੂ ਨੂੰ ਮੰਨਣ ਵਾਲਾ, ਉਸ ਸ਼ਬਦ ਗੁਰੂ ਦਾ ਅਨੁਯਾਈ ਸਿੱਖ ਭਟਕਿਆ ਹੋਵੇ, ਇਹ ਗੱਲ ਤਾਂ ਜਿਹੜੀ ਆ, ਇਹ ਕੋਈ ਕਿਸੇ ਦੀ ਤੁਕ ਨਹੀਂ ਬਣਦੀ। ਉਸ ਨੂੰ ਗਿਆਨ ਨੂੰ ਹੀ ਵਰਤਣਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਹਰ ਥਾਂ ਤੇ ਵਿਵੇਕ ਦਾ ਜ਼ਿਕਰ ਕੀਤਾ ਹੈ, ਵਿਵੇਕ ਨੂੰ ਵਰਤਿਆ। ਵਿਵੇਕ ਲੌਜਿਕ ਹੁੰਦਾ ਹੈ, ਹਾਲਾਂਕਿ ਉਹ ਵਿਵੇਕ ਜਿਹੜਾ ਹੈ ਉਹ ਦੂਜੇ ਲੌਜਿਕ ਨਾਲੋਂ ਵੱਖਰਾ ਕਿਸਮ ਦਾ ਲੌਜਿਕ ਹੈ, ਸ਼ੁੱਧ ਲੌਜਿਕ ਹੈ। ਗੁਰੂ ਸਾਹਿਬ ਨੇ ਉਸ ਨੂੰ ਵਰਤ ਕੇ ਸਿੱਖ ਨੂੰ ਗਿਆਨਵਾਨ ਹੋ ਕੇ ਗੁਰੂ ਨੂੰ ਸਮਝਣ ਦਾ, ਗੁਰੂ ਨੂੰ ਪ੍ਰਾਪਤ ਕਰਨ ਦਾ, ਉਸ ਜੁਗਤੀ ਨੂੰ ਪ੍ਰਾਪਤ ਕਰਨ ਦਾ ਮਾਰਗ ਦੱਸਿਆ। ਪਰ ਅਸੀਂ ਇਸ ਯੁੱਗ ਦੇ ਵਿੱਚ ਵੀ ਉਹੀ ਗੱਲਾਂ ਕਰ ਰਹੇ ਹਾਂ ਜਿਹੜੀਆਂ ਪਿੱਛਾਂ ਖੱਚੂ ਨੇ, ਕਿਉਂਕਿ ਇਹ ਅੱਜ ਦੀ ਗੱਲ ਨਹੀਂ ਆ। ਜਿਸ ਵੇਲੇ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਪੁਰਾਣਾ ਇਤਿਹਾਸ ਦੇਖ ਲਓ, ਪ੍ਰੋਸੀਡਿੰਗਸ ਪਈਆਂ ਹੋਈਆਂ ਨੇ, ਦਰਬਾਰ ਸਾਹਿਬ ਦੇ ਵਿੱਚ ਬਿਜਲੀ ਆਉਣ ਦੀ ਗੱਲ ਹੋਈ, ਉਸ ਵੇਲੇ ਵੀ ਲੋਕਾਂ ਨੇ ਵਿਰੋਧ ਕੀਤਾ ਜਿਹੜੇ ਇਹੋ ਜਿਹੇ ਪਿੱਛਾਂ ਖਿੱਚੂ ਸਨ। ਪਰ ਜਿਹੜੇ ਅਗਾਂਹ ਵਧੂ ਸਨ, ਜਿਨ੍ਹਾਂ ਦੀ ਸੋਚ ਮਾਡਰਨ ਸੀ, ਉਹਨਾਂ ਨੇ ਉਸ ਨੂੰ ਅਪਣਾਇਆ। ਤੇ ਉਸ ਵੇਲੇ ਵੀ ਉਹ ਕਹਿੰਦੇ ਸੀ ਜੀ ਬਿਜਲੀ ਆਉਣ ਦੇ ਨਾਲ ਪਤਾ ਨਹੀਂ ਮੌਤਾਂ ਹੋਣਗੀਆਂ, ਪਤਾ ਨਹੀਂ ਇੱਦਾਂ ਹੋਏਗਾ, ਪਤਾ ਨਹੀਂ ਅਧਿਆਤਮਿਕਤਾ ਨੂੰ ਫਰਕ ਪੈ ਜਾਏਗਾ। ਉਹ ਸਾਰਾ ਕੁਝ ਉਸ ਵਕਤ ਕਿਹਾ। ਅੱਜ ਕਿਉਂਕਿ ਸਮੇਂ ਦੇ ਨਾਲ ਨਾਲ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਹੀ ਨਹੀਂ, ਬਲਕਿ ਸਾਰਾ ਕੁਝ ਲਾਊਡ ਸਪੀਕਰਸ ਤੇ ਜਿਹੜੀ ਆਵਾਜ਼ ਨੂੰ ਐਂਪਲੀਫਾਈ ਕਰਕੇ ਪੂਰੇ ਦਰਬਾਰ ਸਾਹਿਬ ਦੇ ਵਿੱਚ ਗੂੰਜਦੀ ਹੈ, ਪੂਰੇ ਉਸ ਕੰਪਲੈਕਸ ਦੇ ਵਿੱਚ ਜਿਹੜੇ ਲੋਕ ਸਰਾਵਾਂ ਦੇ ਵਿੱਚ ਹੁੰਦੇ ਨੇ, ਉਹਨਾਂ ਤੱਕ ਵੀ ਉਹ ਆਵਾਜ਼ ਪਹੁੰਚਦੀ ਹੈ। ਉੱਥੇ ਬੈਠੇ ਵੀ ਸੁਣ ਰਹੇ ਹੁੰਦੇ ਆ ਦਰਬਾਰ ਸਾਹਿਬ ਵਿੱਚ ਕੀਰਤਨ ਹੋ ਰਿਹਾ।
آپاں ٹی وی تے لائیو براڈکاسٹ ਹੋ ਰਹੇ ਨੇ, ਰੇਡੀਓ ਤੇ ਲਾਈਵ ਬਰਾਡਕਾਸਟ ਹੋ ਰਿਹਾ, ਫਿਰ ਤਾਂ ਤੁਹਾਨੂੰ ਇਹ ਕਰਨਾ ਹੀ ਨਹੀਂ ਸੀ ਚਾਹੀਦਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਵਕਤ ਦੇ ਨਾਲ ਨਾਲ, change is the law of nature, ਤੇ ਗੁਰਮਤ ਨੇ ਵੀ ਚੇਂਜ ਨੂੰ ਅਪਣਾਇਆ। ਗੁਰੂ ਸਾਹਿਬਾਨ ਨੇ ਵੀ ਵਕਤ ਦੇ ਨਾਲ ਨਾਲ ਮਾਡਰਨ ਹਥਿਆਰ ਅਪਣਾਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਤੱਕ ਪਿਸਤੌਲ, ਕਿਰਪਾਨ, ਆਪਣਾ ਬੰਦੂਕ ਇਹ ਆ ਚੁੱਕੀ ਸੀ, ਟੈਲੀਸਕੋਪ ਆ ਚੁੱਕੀ ਸੀ। ਉਹਨਾਂ ਨੇ ਇਸ ਦੀ ਵਰਤੋਂ ਕੀਤੀ। ਉਹ ਰੱਖਦੇ ਰਹੇ ਨੇ ਸਿੱਖ, ਜਿਹੜਾ ਜਿਹੜਾ ਵੀ ਅਫੋਰਡ ਕਰ ਸਕਦਾ ਸੀ, ਉਹਦੇ ਕੋਲ ਉਹ ਚੀਜ਼ਾਂ ਹੈ ਸਨ। ਸੋ ਇਸ ਕਰਕੇ ਜਦੋਂ ਸਾਡੇ ਗੁਰੂ ਸਾਹਿਬਾਨ ਨੇ ਸਾਡੀ ਗੁਰਮਤ ਦਾ ਜਿਹੜਾ ਬੇਸਿਕ ਨਿਸ਼ਾਨਾ ਹੀ ਜਿਹੜਾ ਉਹ ਮਾਡਰਨ, ਉਹ ਵਿਗਿਆਨਕ ਤੌਰ ਤਰੀਕੇ ਦੇ ਨਾਲ ਜਦੋਂ ਸਮੇਂ ਦਾ ਹਾਣੀ, ਔਰ ਜਿਹੜੀਆਂ ਕੌਮਾਂ ਸਮੇਂ ਦਾ ਹਾਣੀ ਨਹੀਂ ਬਣਦੀਆਂ, ਉਹ ਧਰਤੀ ਤੋਂ ਵੀ ਨੇਸਤ ਨਾਬੂਦ ਹੋ ਜਾਂਦੀਆਂ। ਔਰ ਸਾਡੇ ਵਿੱਚ ਇਹੀ ਇੱਕ ਖਾਸੀਅਤ ਹੈ ਜਿਹੜੀ ਕਿ ਸਾਡੇ ਰਗ ਰਗ ਵਿੱਚ, ਸਾਡੇ ਖੂਨ ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਭਿਅਤਾ ਨੂੰ ਚੇਂਜ ਕੀਤਾ, ਜਦੋਂ ਸਾਡੇ ਜੁੱਸੇ ਨੂੰ ਬਦਲਿਆ, ਜਦੋਂ ਸਾਡੇ ਅੰਦਰ ਉਹ ਉਸ ਕਣ ਨੂੰ ਪੈਦਾ ਕੀਤਾ, ਸਾਡੇ ਚ ਸਵੈਮਾਨ ਪਾਇਆ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਭਾਵੇਂ ਉਸ ਨੂੰ ਦੋ ਸੈਂਚੁਰੀ ਜਾਂ ਦੋ ਸਦੀਆਂ ਦਾ ਸਮਾਂ ਲੱਗਿਆ, 10 ਪੀੜ੍ਹੀਆਂ ਦਾ ਸਮਾਂ ਲੱਗਿਆ, ਪਰ ਉਸ ਦਾ ਇੱਕ ਪੱਕਾ ਪਰਿਵਰਤਨ ਕਰਕੇ ਇੱਕ ਸਭਿਅਤਾ ਨੂੰ ਚੇਂਜ ਕੀਤਾ। ਉਹ ਵੀ ਇੱਕ ਉਹਨਾਂ ਦੀ ਇੱਕ ਵਿਗਿਆਨਕ, ਮਤਲਬ ਆਪਾਂ ਭਾਵ ਕੁਦਰਤ ਦੇ ਅਨੁਕੂਲ, ਕੁਦਰਤ ਨੂੰ ਸਮਝ ਕੇ ਇਹ ਪਰਿਵਰਤਨ ਉਹਨਾਂ ਨੇ ਕੀਤਾ ਤੇ ਸਿੱਖ ਨੂੰ ਇੰਨਾ ਬਲਵਾਨ ਬਣਾਇਆ ਕਿ ਜਿਹੜਾ ਕਦੀ ਡਰਦਾ ਸੀ, ਜਿਸ ਨੂੰ ਸਦੀਆਂ ਦਾ ਤੱਕ ਜਿਹੜਾ ਗੁਲਾਮੀ ਭੋਗ ਰਿਹਾ ਸੀ, ਉਹ ਬਾਅਦ ਦੇ ਵਿੱਚ ਇਤਨਾ ਬਲਵਾਨ ਹੋ ਗਿਆ, ਇਤਨਾ ਦਲੇਰ ਹੋ ਗਿਆ ਕਿ ਜਿਹੜੇ ਉਹ ਕਾਰਨਾਮੇ ਨੇ ਇਤਿਹਾਸ ਦੇ ਵਿੱਚ ਸਾਰੇ ਤੁਹਾਡੇ ਸਾਹਮਣੇ ਨੇ, ਸਿੱਖਾਂ ਨੇ ਕੀ ਕੀਤਾ ਮਾਡਰਨ ਜ਼ਮਾਨੇ ਵਿੱਚ ਵੀ, ਪੁਰਾਤਨ ਹੀ ਨਹੀਂ। ਇਹ ਜਿਹੜਾ ਖਾੜਕੂਵਾਦ ਦੇ ਜ਼ਮਾਨੇ ਸਿੱਖਾਂ ਤੇ ਜਿਹੜਾ ਜ਼ੁਲਮ ਦੀ ਕਹਿਰੀ ਝੁੱਲੀ ਹੈ, ਉਸ ਕਹਿਰ ਦੇ ਵਿੱਚ ਵੀ ਸਿੱਖ ਨੌਜਵਾਨਾਂ ਨੇ ਉਹ ਕਾਰਨਾਮੇ ਕਰਕੇ ਦੱਸੇ ਨੇ ਜਿਹੜਾ ਕਿ ਕਈ ਵਾਰੀ ਇਹ ਸ਼ੱਕ ਵੀ ਪੈਦਾ ਹੋ ਸਕਦਾ ਸੀ ਸਾਡੀਆਂ ਨਵੀਆਂ ਪੀੜ੍ਹੀਆਂ 'ਚ ਕਿ ਭਾਈ ਸ਼ਾਇਦ ਜਿਹੜਾ ਅਸੀਂ ਪੁਰਾਤਨ ਇਤਿਹਾਸ ਦੀ ਗੱਲ ਕਰਦੇ ਹਾਂ, ਦੇਗਾਂ 'ਚ ਉਬਲਣਾ, ਚਰਖੜੀਆਂ ਤੇ ਚੜ੍ਹਨਾ, ਰੂਹੀ 'ਚ ਬੰਨ੍ਹ ਕੇ ਸਾੜਿਆ ਜਾਣਾ, ਜੰਡ ਨਾਲ ਬੰਨ੍ਹ ਕੇ ਸਾੜਿਆ ਜਾਣਾ, ਇਹ ਸਾਰਾ ਕੁਝ ਜਿਹੜਾ ਆ ਇਹ ਕਿਤੇ ਕਾਲਪਨਿਕ ਨਾ ਹੋਵੇ। ਪਰ ਇਸ ਦੌਰ ਦੇ ਵਿੱਚ ਵੀ ਸਾਡੇ ਨੌਜਵਾਨਾਂ ਨੇ, ਸਾਡੇ ਉਸ ਵਕਤ ਦੇ ਜੁਝਾਰੂਆਂ ਨੇ ਉਹ ਸਾਰਾ ਕੁਝ ਕਰਕੇ ਦਿਖਾਇਆ, ਜਿਸ ਨੇ ਕਿ ਉਸ ਚੀਜ਼ ਨੂੰ ਪੁਨਰ ਸੁਰਜੀਤ ਕਰ ਦਿੱਤਾ, ਉਸ ਵਿਚਾਰਧਾਰਾ ਨੂੰ ਵੀ ਦੁਬਾਰਾ ਜਿਹੜਾ ਹੈ ਉਹ ਯਾਨੀ ਕਿ ਇਤਿਹਾਸ ਨੂੰ ਦੁਹਰਾਇਆ। ਇਸ ਕਰਕੇ ਜਿਹੜਾ ਇਹ ਕੈਲੰਡਰ ਦਾ ਜਿਹੜਾ ਮਸਲਾ ਹੈ, ਗੁਰੂ ਸਾਹਿਬਾਨ ਦੇ ਜਿਹੜੇ ਦਿਨ ਨੇ, ਸਾਨੂੰ ਇਹ ਬੈਠ ਕੇ ਸਿਆਣਪ ਦੇ ਨਾਲ ਇਹ ਮਸਲਾ ਹੱਲ ਕਰ ਲੈਣਾ ਚਾਹੀਦਾ। ਜਾਂ ਤੇ ਅਸੀਂ ਲੂਨਰ ਕੈਲੰਡਰ ਵੱਲ ਚਲੇ ਜਾਈਏ ਸਾਰੇ ਦੇ ਸਾਰੇ, ਜਾਂ ਫਿਰ ਸੋਲਰ ਕੈਲੰਡਰ ਵੱਲ ਚਲੇ। ਲੂਨਰ ਕੈਲੰਡਰ ਤਾਂ ਹੁਣ ਅੱਜ ਦੇ ਜ਼ਮਾਨੇ ਦੇ ਵਿੱਚ ਤਾਂ ਮੁਮਕਿਨ ਨਹੀਂ ਹੈ, ਕਿਉਂਕਿ ਹੁਣ ਸਮਾਂ ਬਹੁਤ, ਸਮੇਂ ਦੇ ਹਾਣੀ ਹੋ ਕੇ ਜੇ ਚੱਲਣਾ ਹੈ। ਔਰ ਜਿਹੜਾ ਕੈਲੰਡਰ ਭਾਈ ਪਾਲ ਸਿੰਘ ਪੁਰੇਵਾਲ ਤੇ ਉਹਨਾਂ ਦੀ ਟੀਮ ਨੇ ਰਲ ਕੇ ਤਿਆਰ ਕੀਤਾ ਸੀ, ਮੈਨੂੰ ਵੀ ਯਾਦ ਹੈ, ਆਪਾਂ ਵੀ ਦੋ ਕੁ ਦਿਨ ਉਹਨਾਂ ਦੇ ਨਾਲ ਕੈਲਗਰੀ ਦੇ ਵਿੱਚ ਕਿਸੇ ਘਰ ਦੇ ਵਿੱਚ ਬੈਠੇ ਸੀ, ਵਿਚਾਰਾਂ ਕੀਤੀਆਂ ਸਨ। ਅਜੇ ਕੈਲੰਡਰ ਲਾਗੂ ਨਹੀਂ ਸੀ ਹੋਇਆ ਦਾ, ਪਰ ਸਬਮਿਟ ਹੋ ਚੁੱਕਾ ਸੀ, 2003 ਤੋਂ ਪਹਿਲਾਂ ਦੀ ਗੱਲ। ਉਹ ਸਾਰੀ ਜਿਹੜਾ ਹੈ ਉਹ ਇੰਨਾ ਸਾਇੰਟਿਫਿਕ ਹੈ ਕਿ ਜਿਹੜਾ ਗ੍ਰੈਗੋਰੀਅਨ ਕੈਲੰਡਰ ਜਿਹੜਾ ਹੈ, ਗ੍ਰੈਗੋਰੀਅਨ ਕੈਲੰਡਰ ਜਿਹੜਾ ਅੱਜ ਪੂਰੀ ਵਰਲਡ ਦੇ ਵਿੱਚ ਜਿਸ ਨੂੰ ਈਸਾਈ ਕੈਲੰਡਰ ਆਪਾਂ ਕਹਿੰਦੇ ਹਾਂ ਲਾਗੂ ਹੈ, ਇਸ ਨਾਲੋਂ ਵੀ ਸਾਇੰਟਿਫਿਕ ਹੈ। ਇਹਦੇ ਵਿੱਚ ਵੀ ਕੁਝ ਦਿਨਾਂ ਬਾਅਦ ਦਿਨ ਦਾ ਫਰਕ ਪੈ ਜਾਂਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਜੂਲੀਅਨ ਕੈਲੰਡਰ ਸੀ, ਉਹਦੇ ਵਿੱਚ ਵੀ 1782-83 ਦੇ ਵਿੱਚ ਉਸ ਨੂੰ ਇਸ ਕੈਲੰਡਰ ਦੇ ਮੁਤਾਬਕ ਅਪਡੇਟ ਕਰਨ ਵਾਸਤੇ ਇੰਗਲੈਂਡ ਦੇ ਵਿੱਚ ਪਹਿਲਾਂ ਪੁਰਾਣਾ ਕੈਲੰਡਰ ਸੀ, ਬਾਕੀ ਥਾਵਾਂ ਤੇ ਉਸ ਨੂੰ ਅਪਣਾ ਲਿਆ ਗਿਆ ਸੀ, ਪਰ ਉਸ ਨੂੰ ਇਸ ਦੇ ਲੈਵਲ ਤੇ ਲਿਆਉਣ ਵਾਸਤੇ 14 ਦਿਨ ਦਾ ਫਰਕ ਪਾ ਕੇ ਸਤੰਬਰ ਦੇ ਮਹੀਨੇ ਦੀਆਂ ਤਰੀਕਾਂ, ਯਾਨੀ ਕਿ ਸਤੰਬਰ ਦੀ ਜਿਹੜੀ 2 ਤਰੀਕ ਨਹੀਂ ਸੀ ਆਈ, ਸਿੱਧੀ 14 ਤਰੀਕ ਆ ਗਈ ਸੀ ਤੇ ਉਹ ਇਸ ਨੂੰ ਪੂਰਾ ਕੀਤਾ ਗਿਆ ਸੀ। ਉਹ ਲੋਕ ਵੀ ਤਾਂ ਸਾਇੰਟਿਫਿਕਲੀ ਇਸ ਚੀਜ਼ ਨੂੰ ਜਿਹੜਾ ਸੀ ਅਪਣਾ ਰਹੇ ਸੀ। ਆਓ ਅੱਜ ਇਸ ਵਿਸ਼ੇ ਨੂੰ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਨਵਾਂ ਵਿਸ਼ਾ ਲੈ ਕੇ ਤੁਹਾਡੇ ਕੋਲ ਆਵਾਂਗੇ। ਹੋ ਸਕਦਾ ਹੈ ਜੇ ਕਿਸੇ ਵੀਰ ਨੇ ਇਸ ਤੇ ਵਿਚਾਰ ਕਰਨੀ ਹੋਵੇ, ਆਪਾਂ ਦੁਬਾਰਾ ਗੱਲ ਕਰ ਸਕਦੇ ਹਾਂ, ਉਹ ਸਾਡੇ ਨਾਲ ਇੱਥੇ ਵੀ ਬਹਿਸ ਕਰ ਸਕਦੇ ਆ, ਫੇਸਬੁੱਕ ਤੇ ਵੀ ਆਪਣੇ ਕਮੈਂਟਸ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।